ਦਾਰੂ ਪੀ ਕੇ ਨਾ ਪਟਾਕੇ ਲੱਗੇ ਹੋਏ ਦੁਕਾਨ ਤੇ, ਉੱਥੇ ਉਹ ਪਟਾਕੇ ਵਾਲਿਆਂ ਕੋਲ ਲੜਦੇ ਸੀ।
ਅੱਛਾ,
ਇਹਨਾਂ ਦਾ ਘਰ ਸਾਹਮਣੇ ਆ, ਸਿਰਫ ਇਹਨਾਂ ਨੇ ਕਿਹਾ ਵੀ ਜੇ ਲੜਨਾ ਪਰਾਂ ਲੜ ਲਓ। ਇਹਨਾਂ ਦੇ ਗਲ ਪੈ ਗਏ, ਇਹਨਾਂ ਦੇ ਇੱਟਾਂ ਭਰਾਈਆਂ ਜੋ ਭਰਾਈਆਂ ਭਾਜੀ। ਉਹਨਾਂ ਦੇ ਪਤਾ ਨਹੀਂ ਕਿਤੇ ਲੜ ਕੇ ਪਿੱਛੋਂ ਹੀ ਆਏ ਆ, ਜੋ ਦਾਤ ਲੱਗੇ ਹੋਏ ਉਹਨਾਂ ਦੇ। ਫੜ ਲਓ, ਉਹਨੇ ਭਾਜੀ ਦਾਤ ਕੱਢਿਆ, ਦੇਖ ਲਓ ਆ, ਤੁਸੀਂ ਜ਼ਰੂਰ ਲਿਓ ਨਾਲ, ਆ ਦੇ ਲਓ।
ਠੀਕ ਹੈ।
ਮੇਰੇ ਸਿਰ ਤੇ ਮਾਰਨਾ ਸੀ, ਮੈਂ ਟੇਢਾ ਹੋ ਗਿਆ, ਉਹਦੇ ਮੋਢੇ ਤੇ ਵੱਜਿਆ।
ਤੇ ਇਹ ਇਹ ਜਿਹੜੀ
ਅੰਦਰ ਚੱਲੇ ਭਾਜੀ, ਸਿਵਲ ਹਸਪੀਟਲ ਦੇ ਅੰਦਰ ਚੱਲੇ ਆ, ਅੰਦਰ ਸਿਰਫ ਇੱਕ ਮੁਲਾਜ਼ਮ ਤੋਂ ਜ਼ਿਆਦਾ ਕੋਈ ਮੁਲਾਜ਼ਮ ਹੀ ਨਹੀਂ ਯਾਰ ਭਾਜੀ।
ਹਸਪੀਟਲ ਅੰਦਰ ਗੇਟ ਦੇ ਹੀ ਅੰਦਰ ਹੀ ਚੱਲਿਆ।
ਮੈਂ ਭੱਜ ਕੇ ਭਾਜੀ ਜਾਨ ਬਚਾਈ ਆ ਆਪਣੀ।
ਮੰਨਦੇ ਹੋ ਸੀ?
ਜੇ ਅਸੀਂ ਨਾ ਭੱਜਦੇ ਮੌਕੇ ਤੇ, ਉਹਨਾਂ ਨੇ ਤਾਂ ਸਾਨੂੰ ਮਾਰ ਦਿੱਤਾ ਸੀ ਅੱਜ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ?
ਹਥਿਆਰ ਸਿੱਧੇ ਹੀ, ਕਿਰਪਾਨਾਂ ਦਾਤ ਸਿੱਧੇ ਮਾਰੇ ਜੀ। ਮੇਰੇ ਕੋਲ ਭੱਜਿਆ ਨਹੀਂ ਯਾਰ, ਮੇਰੀ ਲੱਤ ਸੁੱਜੀ ਵੀ ਦੇਖ ਲਓ।
ਦਾਤ, ਗੰਡਾਸੀਆਂ ਤੇ
ਦਾਤ, ਕਿਰਪਾਨਾਂ ਤੇ ਗੰਡਾਸੀਆਂ
ਕਿੰਨੇ ਕੇ
ਕਿਰਪਾਨਾਂ ਤੇ ਆਪਣੀ ਡਾਂਗਾ
ਮਾਰੇ।
ਜਾਣੇ ਸੀ ਉਹ? ਕਿੰਨੇ ਕੇ ਜਾਣੇ ਸੀ? ਕਿੰਨੇ?
ਭਾਜੀ, ਘੱਟੋ ਘੱਟ ਚਾਲੀ ਪੰਜਾਹ ਜਾਣੇ,
ਚਾਲੀ ਪੰਜਾਹ ਜਣੇ।
ਠੀਕ ਹੈ।
ਜਿਨ੍ਹਾਂ ਦੇ ਵਿੱਚੋਂ ਅਸੀਂ ਪੰਜ ਸੱਤ ਜਾਣਿਆਂ ਦੇ ਨਾਮ ਜਾਣਦੇ ਹਾਂ। ਅਸੀਂ ਕਿਹੜੇ ਵੇਲੇ ਰਹਿ ਸਕਦੇ ਹਾਂ ਦੱਸੋ ਸੁਰੱਖਿਅਤ? ਸਾਡੇ ਆਂਦੇ ਜਾਂਦੇ ਮੋਟਰਸਾਈਕਲ ਤੋੜਤੇ, ਸਾਡੇ ਤੇ ਸਿਵਲ ਦੇ ਵਿੱਚ ਸਾਡੇ ਤੇ ਧਾਵਾ ਬੋਲਤਾ, ਤੇ ਸਾਡੇ ਘਰ ਘਰ ਦੇ ਵਿੱਚ ਅਸੀਂ ਸੁਰੱਖਿਅਤ ਰਹਿ ਸਕਦੇ ਹਾਂ?
ਭਾਜੀ, ਹੋਇਆ ਕੀ ਆ?
ਹੋਇਆ ਕੁਛ ਵੀ ਨਹੀਂ ਭਾਜੀ, ਅਸੀਂ ਤਾਂ ਆਰਾਮ ਨਾਲ ਘਰੇ ਬੈਠੇ ਸੀ। ਆਹ ਭਾਜੀ ਹੁਣੀ ਬਿਲਕੁਲ ਉੱਥੇ ਥਾਣਾ ਟਿੱਬਾ ਦੇ ਨਾਲ ਰਹਿੰਦੇ ਆ।
ਅੱਛਾ, ਠੀਕ ਹੈ,
ਇਹਨਾਂ ਦੀ ਉੱਥੇ ਕਿਤੇ ਕਿਸੇ ਦੀ ਲੜਾਈ ਸੀ, ਇਹਨਾਂ ਨੇ ਜਾ ਕੇ ਦੇਖਿਆ, ਉਹ ਉਹਨਾਂ ਨੂੰ ਛੱਡ ਕੇ ਇਹਦੇ ਗਲ ਪੈ ਗਏ।
ਠੀਕ ਹੈ।
ਉਹ ਦੇਖੋ, ਉਹਦੇ ਭਰਾ ਦੇ ਅੱਖ ਤੇ ਇੱਟਾਂ ਮਾਰੀਆਂ ਚੰਗੀਆਂ। ਚਲੋ ਇਹਨਾਂ ਨੇ ਸਾਨੂੰ ਬੁਲਾਇਆ ਸੀ, ਯਾਰੀ ਦੋਸਤੀ ਨਾਤੇ ਆ ਗਏ। ਚਲੋ ਆਏ ਆ ਇਹਨਾਂ ਨੂੰ।
ਤੇ ਲੜਾਈ ਦਾ ਕਾਰਨ ਕੀ ਸੀਗਾ?
ਕਾਰਨ ਭਾਜੀ ਇਹ ਸੀ ਵੀ ਉੱਥੇ ਦਾਰੂ ਪੀ ਕੇ ਨਾ ਪਟਾਕੇ ਲੱਗੇ ਹੋਏ ਦੁਕਾਨ ਤੇ, ਉੱਥੇ ਉਹ ਪਟਾਕੇ ਵਾਲਿਆਂ ਕੋਲ ਲੜਦੇ ਸੀ।
ਅੱਛਾ, ਅੱਛਾ,
ਇਹਨਾਂ ਦਾ ਘਰ ਸਾਹਮਣੇ ਆ, ਸਿਰਫ ਇਹਨਾਂ ਨੇ ਕਿਹਾ ਵੀ ਜੇ ਲੜਨਾ ਪਰਾਂ ਲੜ ਲਓ, ਸਾਡਾ ਘਰ ਦੇ ਮੂਹਰੇ ਗਾਲਾਂ ਨਾ ਕੱਢੋ। ਉਹ ਉਹਨਾਂ ਨੂੰ ਛੱਡ ਕੇ ਇਹਨਾਂ ਦੇ ਗਲ ਪੈ ਗਏ, ਇਹਨਾਂ ਦੇ ਇੱਟਾਂ ਭਰਾਈਆਂ ਜੋ ਭਰਾਈਆਂ ਭਾਜੀ।
ਠੀਕ ਹੈ
ਉਹਨਾਂ ਦੇ ਪਤਾ ਨਹੀਂ ਕਿਤੇ ਲੜ ਕੇ ਪਿੱਛੋਂ ਹੀ ਆਏ ਆ, ਜੋ ਦਾਤ ਲੱਗੇ ਹੋਏ ਉਹਨਾਂ ਦੇ, ਸਾਰਾ ਕੁਝ ਲੱਗਿਆ ਹੋਇਆ। ਚਲੋ ਅਸੀਂ ਸਮਝਿਆ ਸੀਗਾ ਚਲੋ ਤੁਸੀਂ ਪਰਚਾ ਕਟਾ ਲਓ, ਅਸੀਂ ਪਰਚਾ ਕਟਾਉਣ ਆਏ ਆ।
ਜੀ,
ਚਲੋ ਅੱਧਾ ਕੁ ਘੰਟੇ ਬਾਅਦ ਉਹ ਵੀ ਆ ਗਏ, ਕੋਈ ਗੱਲ ਨਹੀਂ ਹੋਈ ਭਾਜੀ। ਚਲੋ ਉਹਨਾਂ ਦੇ ਵੀ ਕਿਸੇ ਬੰਦੇ ਤੇ ਸੱਟ ਲੱਗੀ ਹੋਈ ਜਾਂ ਨਹੀਂ, ਆਪਾਂ ਨਹੀਂ ਜਾਣਦੇ। ਪਰਚਾ ਕਟਾ ਕੇ ਉਹ ਵੀ ਤੇ ਅਸੀਂ ਵੀ ਚੱਲੇ ਹੀ ਆ। ਉਹ ਬਾਹਰ ਖੜ ਗਏ, ਅਸੀਂ ਸਿਰਫ ਆ ਗੇਟ ਤੇ ਖੜੇ ਆ,
ਜੀ ਜੀ
ਇਹਨਾਂ ਨੇ ਪਰਚਾ
ਮੇਨ ਤੇ,
ਜੀ ਇੱਕ ਮਿੰਟ ਜੀ,
ਨਹੀਂ ਕਰਾਇਆ ਵੀਰੇ।
ਮੇਨ ਗੇਟ ਤੇ ਖੜੇ ਆ।
ਜੀ,
ਅਸੀਂ ਦੇਖ ਲਿਆ ਵੀ ਬੰਦੇ ਖੜੇ, ਆਵਾਜ਼ਾਂ ਮਾਰਦੇ, ਅਸੀਂ ਬਾਹਰ ਨਹੀਂ ਗਏ, ਅਸੀਂ ਕੰਟੀਨ ਦੇ ਕੋਲ ਹੀ ਖੜ ਗਏ।
ਠੀਕ ਹੈ ਜੀ, ਜੀ ਜੀ ਜੀ,
ਹਲੇ ਵੀ ਬਾਹਰ ਖੜੇ ਨੇ, ਅਸੀਂ ਬਾਹਰ ਖੜੇ ਆ। ਚਲੋ ਆ ਗਏ, ਉਹਨਾਂ ਦੇ ਵਿੱਚੋਂ ਪਹਿਲਾਂ ਬੰਦੇ ਆਏ, ਗੱਲ ਕਰਕੇ ਗਏ, ਕਹਿੰਦੇ ਤੁਸੀਂ ਇਹੀ ਕਿਹਾ ਵੀ ਸਗੋਂ ਗੱਲ ਟਾਲੀ ਵੀ ਨਹੀਂ, ਸਾਡੀ ਲੜਾਈ ਨਹੀਂ ਹੋਈ। ਸਾਡੇ ਨਾਲ ਬਜ਼ੁਰਗ ਨੇ, ਉਹਨਾਂ ਨੇ ਕਿਹਾ ਨਹੀਂ, ਚਲੇ ਗਏ ਭਾਜੀ।
ਠੀਕ ਹੈ, ਠੀਕ,
ਵਿੱਚੋਂ ਫਿਰ ਤਿੰਨ ਚਾਰ ਜਣੇ ਆਏ, ਕਹਿੰਦੇ ਆਹੀ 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 ਫੜ ਲਓ। ਉਹਨੇ ਭਾਜੀ ਦਾਤ ਕੱਢਿਆ, ਦੇਖ ਲਓ ਆ, ਤੁਸੀਂ ਜ਼ਰੂਰ ਲਿਓ ਨਾਲ, ਆ ਦੇ ਲਓ।
ਠੀਕ ਹੈ।
ਮੇਰੇ ਸਿਰ ਤੇ ਮਾਰਨਾ ਸੀ, ਮੈਂ ਟੇਢਾ ਹੋ ਗਿਆ, ਉਹਦੇ ਮੋਢੇ ਤੇ ਵੱਜਿਆ।
ਤੇ ਇਹ ਇਹ ਜਿਹੜੀ ਤੁਹਾਨੂੰ ਹੁਣ ਦਾਦ ਦੂਦ ਹੁਣ ਚੱਲਿਆ, ਸਿਵਲ ਹਸਪਤਾਲ ਦੇ ਅੰਦਰ ਚੱਲਿਆ?
ਹਾਂਜੀ, ਇਹ ਸਿਵਲ ਹਸਪੀਟਲ ਦੇ ਅੰਦਰ ਚੱਲੇ ਭਾਜੀ, ਸਿਵਲ ਹਸਪੀਟਲ ਦੇ ਅੰਦਰ ਚੱਲੇ ਆ, ਅੰਦਰ ਸਿਰਫ ਇੱਕ ਮੁਲਾਜ਼ਮ ਤੋਂ ਜ਼ਿਆਦਾ ਕੋਈ ਮੁਲਾਜ਼ਮ ਹੀ ਨਹੀਂ ਯਾਰ ਭਾਜੀ।
ਇਹ ਸਿਵਲ ਹਸਪੀਟਲ ਅੰਦਰ ਗੇਟ ਦੇ ਹੀ ਅੰਦਰ ਹੀ ਚੱਲਿਆ।
ਮੈਂ ਭੱਜ ਕੇ ਭਾਜੀ ਜਾਨ ਬਚਾਈ ਆਪਣੀ।
ਤੇ ਮੰਨਦੇ ਹੋ ਸਿਵਲ 'ਚ ਵੀ ਸੁਰੱਖਿਅਤ ਨਹੀਂ ਹੈਗੇ ਬੰਦੇ?
ਨਹੀਂ ਜੀ।
ਭਾਜੀ ਸੁਰੱਖਿਅਤ ਕਿਤੇ ਵੀ ਨਹੀਂ ਹੈਗੇ। ਇੱਕ ਦੱਸੋ, ਬਾਹਰੋਂ ਆਏ ਬੰਦੇ ਯਾਰ, ਐਡੀ ਬਦਮਾਸ਼ੀ ਭਾਜੀ ਯਾਰ।
ਤੁਹਾਡੇ ਮੋਟਰਸਾਈਕਲ ਵੀ
ਤੁਸੀਂ
ਕੌਣ ਹੈ, ਕੌਣ ਹੈ?
ਭੰਨ ਕੇ ਗਏ ਆ।
ਮੋਟਰਸਾਈਕਲ ਭਾਜੀ ਸਤੱਤਰ ਚੌਂਤੀ ਨੰਬਰ ਆ ਉਹਦਾ, ਦਿਲੋਂ ਮੋਟਰਸਾਈਕਲ ਸਾਰਾ ਭੰਨ ਗਏ ਭਾਜੀ ਸਾਡਾ।
ਕੀ ਦਾ ਦਾਦੂ ਸੀਗੇ, ਕੀ ਸੀਗਾ?
ਦਾਤ ਭਾਜੀ, ਦਾਤ, ਗੰਡਾਸੀਆਂ ਤੇ
ਦਾਤ, ਕਿਰਪਾਨਾਂ ਤੇ ਗੰਡਾਸੀਆਂ
ਕਿੰਨੇ ਕੇ
ਕਿਰਪਾਨਾਂ ਤੇ ਆਪਣੀ
ਮਾਰੇ।
ਜਾਣੇ ਸੀ ਉਹ?
ਡਾਂਗਾ ਭਾਜੀ,
ਉਹ ਕਿੰਨੇ ਕੇ ਜਾਣੇ ਸੀ? ਕਿੰਨੇ?
ਚਾਲੀ ਪੰਜਾਹ ਜਣੇ।
ਘੱਟੋ ਘੱਟ ਚਾਲੀ ਪੰਜਾਹ ਜਾਣੇ, ਜਿਨ੍ਹਾਂ ਦੇ ਵਿੱਚੋਂ ਅਸੀਂ ਪੰਜ ਸੱਤ ਜਾਣਿਆਂ ਦੇ ਨਾਮ ਜਾਣਦੇ ਹਾਂ।
ਠੀਕ ਹੈ।
ਇਹ ਭਾਜੀ ਪ੍ਰਵਾਸੀ ਨੇ ਭਾਜੀ,
ਇਹ ਪ੍ਰਵਾਸੀ ਕੋ
ਪ੍ਰਵਾਸੀ ਲੱਗ।
ਬਾਕੀ ਇਹਨਾਂ ਨੇ ਯਾਰੀ ਦੋਸਤੀ ਨਾਤੇ ਸਾਰੇ ਬੁਲਾਏ ਨੇ, ਚਾਲੀ ਪੰਜਾਹ ਜਾਣੇ ਬੰਦੇ ਨੇ।
ਜੇ ਅਸੀਂ ਨਾ ਭੱਜਦੇ ਜੀ, ਉਹਨਾਂ ਨੇ ਸਾਨੂੰ ਮਾਰ ਦੇਣਾ ਸੀ।
ਭਾਜੀ, ਲੜਾਈ ਦਾ ਕਾਰਨ ਕੀ ਹੋ ਸਕਦਾ ਹੈ ਕਿ ਤੁਹਾਡੀ
ਕਾਰਨ ਭਾਜੀ ਬਸ ਜਿਵੇਂ ਮੰਨ ਲਓ ਭਾਜੀ ਹੁਣੀ ਦੇ ਜਿੱਥੇ ਲੜਾਈ ਹੋਈ ਆ, ਇਹਨਾਂ ਦੇ ਘਰ ਦੇ ਮੂਹਰੇ ਲੜਦੇ ਸੀ, ਗਾਲਾਂ ਕੱਢਦੇ ਸੀ।
ਸਿਵਲ ਸਿਵਲ ਆ ਕੇ ਖੁੰਦਕ ਕੱਢੀ ਆ?
ਹਾਂ ਹਾਂਜੀ, ਇਹ ਆਪਣੀ ਨਾਮਦੇਵ ਟਿੱਬਾ ਰੋਡ ਭਾਜੀ।
ਹਾਂਜੀ,
ਇਹ ਤੁਹਾਡੇ ਕੋਲ ਹੀ ਰਹਿੰਦੇ ਕਿਤੇ ਘਰ ਦੇ?
ਹਾਂਜੀ, ਲਾਏ ਮਹੱਲੇ ਦੇ ਹੀ ਆ ਭਾਜੀ।
ਚਲੋ, ਥਾਣੇ ਕੰਪਲੇਨ ਕੀਤੀ ਤੁਸੀਂ?
ਜਿਹਦੇ ਥਾਣੇ ਕੰਪਲੇਂਟ ਭਾਜੀ ਅਸੀਂ ਕਾ ਪਹਿਲਾਂ ਪਰਚਾ ਕਟਾ ਲਈਏ, ਜਾਂਦੇ ਅਸੀਂ ਥਾਣੇ ਹੀ ਜਾਣਾ ਸੀਗਾ ਵੀ ਅਸੀਂ ਚਲੋ ਥਾਣੇ ਚੱਲਦੇ ਆਂ।
ਠੀਕ ਹੈ, ਠੀਕ ਹੈ।
ਇੰਨੇ ਚਿਰ ਨੂੰ ਇਹਨਾਂ ਨੇ ਦੇਖੋ ਲਾਲਾ ਲਾਲਾ ਕਰ।
ਹੁਣ ਕੀ ਮੰਗ ਆ?
ਹੁਣ ਮੰਗ ਕੀ ਭਾਜੀ, ਜੇ ਆ ਦੱਸੋ ਤੁਸੀਂ, ਅਸੀਂ ਕਿਹੜੇ ਵੇਲੇ ਰਹਿ ਸਕਦੇ ਹਾਂ ਦੱਸੋ ਸੁਰੱਖਿਅਤ? ਸਾਡੇ ਆਂਦੇ ਜਾਂਦੇ ਮੋਟਰਸਾਈਕਲ ਤੋੜਤੇ, ਸਾਡੇ ਤੇ ਸਿਵਲ ਦੇ ਵਿੱਚ ਸਾਡੇ ਤੇ ਧਾਵਾ ਬੋਲਤਾ, ਤੇ ਸਾਡੇ ਘਰ ਘਰ ਦੇ ਵਿੱਚ ਅਸੀਂ ਸੁਰੱਖਿਅਤ ਰਹਿ ਸਕਦੇ ਹਾਂ?
ਥਾਣਾ ਕਿਹੜਾ ਜੀ?
ਥਾਣਾ ਟਿੱਬਾ ਜੀ।
ਠੀਕ ਹੈ ਜੀ।
ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ ਸੁਖਵਿੰਦਰ ਜੀ, ਕੀ ਹੋਇਆ ਕੀ ਹੁਣ ਸਿਵਲ 'ਚ ਕੀ ਹੋਇਆ?
ਸਿਵਲ ਚ ਇੱਦਾਂ ਹੋਇਆ ਜੀ, ਅਸੀਂ ਪਰਚਾ ਕਰਾਇਆ ਸੀਗਾ, ਉਸ ਤੋਂ ਬਾਅਦ ਅਸੀਂ ਬਾਹਰ ਜਾ ਰਹੇ ਸੀ, ਸਾਨੂੰ ਕਹਿੰਦੇ ਇੱਧਰ ਆਓ, ਇੱਧਰ ਆਓ।
ਠੀਕ ਹੈ, ਠੀਕ ਹੈ
ਅਸੀਂ ਦੋਨੇ ਬ੍ਰਦਰ ਸੀਗੇ, ਅਸੀਂ ਭੱਜੇ।
ਜੀ।
ਅਸੀਂ ਪਹਿਲਾਂ ਭੱਜੇ ਸਾ ਸੀਗੇ, ਸਾਡੇ ਨਾਲ ਖੁੰਦਕ ਸਾਨੂੰ ਫੜਨਗੇ, ਅਸੀਂ ਭੱਜੇ। ਜੇ ਅਸੀਂ ਨਾ ਭੱਜਦੇ ਮੌਕੇ ਤੇ, ਉਹਨਾਂ ਨੇ ਤਾਂ ਸਾਨੂੰ ਮਾਰ ਦਿੱਤਾ ਸੀ ਅੱਜ ਜੀ।
ਹਥਿਆਰ ਸੀਗਾ ਉਹਨਾਂ ਕੋਲ?
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਹਥਿਆਰ ਸਿੱਧੇ ਹੀ ਕਿਰਪਾਨਾਂ ਦਾਤ ਸਿੱਧੇ ਮਾਰੇ ਜੀ, ਮੇਰੇ ਕੋਲ ਭੱਜਿਆ ਨਹੀਂ ਯਾਰ। ਮੇਰੀ ਲੱਤ ਸੁੱਜੀ ਵੀ ਦੇਖ ਲਓ ਤੁਸੀਂ, ਆਹ ਦੇਖ ਲਓ।
ਤੁਹਾਡੇ ਤੁਹਾਡੇ ਕੀ ਮਾਰਿਆ?
ਮੇਰੇ ਉਹਨਾਂ ਨੇ ਪਹਿਲਾਂ ਡਾਂਗਾ ਮਾਰੀਆਂ ਗਲੀ ਵਿੱਚ, ਭਰਾ ਦੇ ਵੀ ਡਾ- ਕਿਰਪਾਨ ਮਾਰੀ ਆ, ਦੇਖੋ ਟਾਂਕੇ ਲੱਗੇ ਤਿੰਨ।
ਮੇਨ ਲੜਾਈ ਤੁਹਾਡੇ ਨਾਲ ਹੋਈ ਸੀ?
ਹਾਂਜੀ, ਅਸੀਂ ਬੜੀ ਮੁਸ਼ਕਲ ਭੱਜੇ ਆ।
ਹੁਣ ਵੀ ਇੱਥੇ ਆ ਕੇ ਲੜਾਈ ਤੁਹਾਡੇ ਨਾਲ ਹੀ ਹੋਈ?
ਹਾਂਜੀ, ਨਹੀਂ ਹੁਣ ਅਸੀਂ ਭੱਜ ਲਏ ਸੀ ਪਹਿਲਾਂ ਹੀ, ਉਹਨਾਂ ਨੇ ਸਾਨੂੰ ਹੀ ਫੜਨਾ ਸੀ, ਅਸੀਂ ਭੱਜ ਲਏ।
ਲੜਾਈ ਦਾ ਕਾਰਨ ਕੀ ਰਿਹਾ ਤੁਹਾਡਾ ਉੱਥੇ?
ਲੜਾਈ ਦਾ ਕਾਰਨ ਕੁਛ ਨਹੀਂ ਜੀ, ਉੱਥੇ ਪਟਾਕੇ ਵੇਚ ਰਹੇ ਸੀਗੇ, ਅਸੀਂ ਉੱਥੇ ਖੜੇ ਹੋਏ ਸੀ ਪਟਾਕੇ ਵਾਲੀ ਦੁਕਾਨ ਤੇ, ਉੱਥੇ ਆ ਕੇ ਆਪਸ ਵਿੱਚ ਲੜ ਰਹੇ ਸੀਗੇ ਤੇ ਮੈਨੂੰ ਕਹਿੰਦੇ ਗਾਲਾਂ ਕੱਢ ਕੇ ਕਹਿੰਦੇ ਪਰੇ ਹੋ ਜਾ, ਮੈਂ ਤਾਂ ਵੀ ਪਰੇ ਹੋ ਗਿਆ। ਮੈਂ ਕਿਹਾ
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹਾਂ ਜੀ ਬਸ।
ਨਹੀਂ, ਸਿਵਲ ਸਿਵਲ ਤੁਸੀਂ ਲੜਾਈ ਜਿਹੜੀ ਹੋਈ ਆ ਚੌਂਕੀ ਕ- ਦੱਸਤਾ ਸਿਵਲ ਦੇ ਅੰਦਰ ਜਿਹੜੀ ਚੌਂਕੀ ਬਣੀ?
ਹਾਂਜੀ, ਉਹਨਾਂ ਨੂੰ ਦੱਸਿਆ, ਉੱਥੇ ਕੋਈ ਬੰਦਾ ਹੀ ਨਹੀਂ ਜੀ।
ਇਹ ਭਾਜੀ ਤੁਹਾਡਾ ਪਿੱਛਾ ਕਰਦੇ ਆਏ ਆ ਕਿ?
ਫਿਰ ਇਹ ਇਹਨਾਂ ਨੇ ਸਾਨੂੰ ਦੇਖਿਆ ਪਰਚਾ ਕਰਾਉਂਦੇ ਅੰਦਰ ਜਦੋਂ, ਤੇ ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਨਾ ਜਦੋਂ ਸਾਨੂੰ ਪਰਚਾ ਕਰਾਉਂਦੇ, ਇਹਨਾਂ ਨੇ ਪਰਚਾ ਛੱਡ ਕੇ ਬਾਹਰ ਚਲੇ ਗਏ। ਅਸੀਂ ਕਿਹਾ ਚੱਲ ਸਾਡੇ ਤੋਂ ਬਾਅਦ ਕਰਾਉਣਗੇ ਆਪਣਾ ਪਰਚਾ, ਸਾਨੂੰ ਤਾਂ ਪਤਾ ਨਹੀਂ ਸੀ ਕੀ ਕਰਦੇ।
ਤੇ ਤ- ਉਸ ਤੋਂ ਇਲਾਵਾ ਵੀ ਤੋੜ ਭੰਨ ਕੀਤੀ ਮੋਟਰਸਾਈਕਲਾਂ ਤੋਂ ਇਲਾਵਾ ਵੀ?
ਸਾਰਾ ਮੋਟਰਸਾਈਕਲ ਤੋੜਤਾ ਜੀ, ਉੱਥੇ ਵੀ ਤੋੜਤੇ, ਸਾਡੇ ਤਿੰਨ ਚਾਰ ਮੋਟਰਸਾਈਕਲ ਉੱਥੇ ਵੀ ਤੋੜਤੇ ਜੀ।
ਜੀ, ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਅ, ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਮੋਟਰਸਾਈਕਲ ਦੇ ਉੱਤੇ ਵਾਰ ਕੀਤਾ ਜਾਂਦਾ ਵਾ ਤੇ ਜਿਹੜੀ ਪਾਰਟੀ ਇੱਥੇ ਮੈਡੀਕਲ ਕਰਵਾਉਣ ਆਉਂਦੀ ਹੈ ਆਪਣਾ, ਉਹ ਅ, ਘਬਰਾ ਕੇ ਚੌਂਕੀ ਦੇ ਅ, ਅੰਦਰ ਚਲ ਜਾਂਦੀ ਹੈ ਆਪਣਾ ਬਚਾਅ ਕਰਨ ਦੇ ਲਈ। ਤੇ ਅ, ਦੱਸਿਆ ਜਾ ਰਿਹਾ ਹੈ ਕਿ ਟਿੱਬਾ ਰੋਡ ਤੋਂ ਅ, ਇਹ ਵਿਵਾਦ ਸ਼ੁਰੂ ਹੋਇਆ ਸੀਗਾ ਤੇ ਇੱਥੇ ਜਿਹੜਾ ਨੌਜਵਾਨਾਂ ਦੇ ਵੱਲੋਂ ਘੱਟੋ ਘੱਟ ਦਸ ਜਣਿਆਂ ਦੇ ਵੱਲੋਂ ਇੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਹ ਇਸੇ ਹੀ ਕੰਟੀਨ ਦੇ ਬਾਹਰ ਦੋ ਮੋਟਰਸਾਈਕਲ ਇਸੀ ਜਗ੍ਹਾ ਤੇ ਉੱਤੇ ਖੜੇ ਸੀਗੇ। ਇਸੀ ਜਗ੍ਹਾ ਦੇ ਉੱਤੇ ਅ, ਦਹਿਸ਼ਤ ਦਾ ਮਾਹੌਲ ਬਣਾਇਆ ਗਿਆ, ਮਰੀਜ਼ਾਂ ਦੇ ਅੰਦਰ ਅ, ਸਹਿਮ ਦਾ ਮਾਹੌਲ ਬਣਿਆ ਹੋਇਆ ਵਾ। ਪਰ ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡੇ ਸਵਾਲ ਜਿਹੜੇ ਕੀ ਹੈ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਅੰਦਰ ਅ, ਸਿਵਲ ਹਸਪਤਾਲ ਦੇ ਅੰਦਰ ਚੌਂਕੀ ਪੈਂਦੀ ਹੈ, ਚੌਂਕੀ ਦੇ ਅੰਦਰ ਸਿਵਲ ਹਸਪਤਾਲ ਦੇ ਅੰਦਰ ਆ ਕੇ ਹੀ ਹਮਲਾ ਕਰਨਾ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਨਜ਼ਰ ਆ- ਕ- ਕਰਦਾ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਜੇਕਰ ਐਂਬੂਲੈਂਸ ਲੰਘਦੀ ਹੁੰਦੀ, ਜੇ ਐਂਬੂਲੈਂਸ ਦੇ ਉੱਤੇ ਵਾਰ ਹੁੰਦਾ ਤੇ ਕੌਣ ਜ਼ਿੰਮੇਦਾਰ ਸੀਗਾ? ਜੇ ਮਰੀਜ਼ ਨੂੰ ਕੁਝ ਹੋ ਜਾਂਦਾ, ਕਿਸੇ ਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਦਾਰ ਸੀਗਾ? ਇਹ ਬੜੇ ਵੱਡੇ ਸਵਾਲ ਜਿਹੜੇ ਕਿ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਅਤੇ ਸਿਵਲ ਪ੍ਰਸ਼ਾਸਨ ਦੇ ਉੱਤੇ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਜਾਂ ਪੁਲਿਸ ਪ੍ਰਸ਼ਾਸਨ ਜਾਂ ਕਮਿਸ਼ਨ ਜਾਂ ਪੰਜਾਬ ਪੁਲਿਸ, Ludhiana ਪੁਲਿਸ ਕਿਸ ਤਰ੍ਹਾਂ ਇਸ ਇਸ ਤੇ ਅ, ਆਪਣੀ ਅ, ਅ, ਗਸ਼ਤ ਵਧਾਉਂਦੀ ਹੈ ਜਾਂ ਇੱਥੇ ਕ- ਅ, ਮੁਲਾਜ਼ਮ ਤੈਨਾਤ ਕਰਦੀ ਹੈ ਕਿ ਨਹੀਂ ਕਰਦੀ ਹੈ, ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।